ਦੋਸਤੋ, ਜਿਸ ਹਵੇਲੀ ਨੂੰ ਆਪਾਂ ਦੇਖ ਰਹੇ ਹਾਂ, ਇਹ ਹਵੇਲੀ ਆਪਣੇ ਦੋਸਤ ਨਰਿੰਦਰ ਸਿੰਘ ਧਲੇਵਾਂ ਵਾਲੇ ਦੀ ਹੈ, ਜੋ ਸਾਬਕਾ ਸਰਪੰਚ ਸਵਰਗਵਾਸ ਸਰਦਾਰ ਕਰਤਾਰ ਸਿੰਘ ਦੇ ਪੋਤੇ ਨੇ। ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਜਿਨ੍ਹਾਂ ਨੇ ਕਿਰਤ ਕਰਕੇ ਇੰਨੀ ਕਾਇਮ ਹਵੇਲੀ ਬਣਾਈ ਆ। ਸੋ ਉਹ ਆਪਣੇ ਮਿੱਤਰ ਨੇ, ਬਹੁਤੇ ਸਾਲਾਂ ਤੋਂ ਮਿੱਤਰਤਾ। ਬਾਈ ਨੇ ਕਈ ਵਾਰ ਕਿਹਾ, ਮਿਲਣ ਦਾ ਟਾਈਮ ਨਹੀਂ ਮਿਲਿਆ। ਪਹਿਲਾਂ ਮੈਂ ਵਿਹਲਾ ਨਹੀਂ ਸੀ, ਤੁਹਾਨੂੰ ਪਤਾ, ਕਥਾ ਕੀਰਤਨ ਦੀ ਦੁਨੀਆ ਦੇ ਵਿੱਚ ਸੀ। ਹੁਣ ਜਦੋਂ ਦੇ ਵਿਹਲੇ ਜਿਹੇ ਹੋਇਆ ਥੋੜ੍ਹੇ ਜਿਹੇ, ਕਈ ਦਿਨਾਂ ਤੋਂ ਵਿਹਲੇ ਸੀ, ਸੋ ਵੀਰ ਨੂੰ ਮਿਲਣ ਦਾ ਸਬੱਬ ਬਣਿਆ। ਸੋ ਪਹਿਲਾਂ ਅੰਦਰਲੇ ਘਰ ਰਹਿੰਦੇ ਹੁੰਦੇ ਇਹ, ਉਦੋਂ ਤਾਂ ਕਈ ਵਾਰੀ ਆਉਣ ਦਾ ਟਾਈਮ ਮਿਲਿਆ ਸੀ। ਸੋ ਦਿਖਾ ਰਹੇ ਹਾਂ, ਹਵੇਲੀ ਬਹੁਤ ਵਧੀਆ ਬਣੀ ਆ। ਸਾਰੇ ਦਿਓ ਮੁਬਾਰਕਾਂ, ਵਾਹਿਗੁਰੂ ਕਿਰਪਾ ਕਰੇ, ਹੋਰ ਵੀ ਹਰ ਖੇਤਰ 'ਚ ਅੱਗੇ ਵਧਣ ਦਾ ਬਲ ਬਖਸ਼ਿਸ਼ ਕਰੇ। ਜਿਹੜੇ ਮਿਸਤਰੀ ਨੇ ਇਹ ਹਵੇਲੀ ਬਣਾਈ ਆ, ਜੇਕਰ ਕਿਸੇ ਨੇ ਬਣਵਾਉਣੀ ਆ ਵੀਰੇ, ਉਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ ਭੇਜ ਦਿਆਂਗੇ ਤੁਹਾਨੂੰ। ਜਿਹੜੇ ਮਿਸਤਰੀਆਂ ਨੇ ਇਹ ਹਵੇਲੀ ਬਣਾਈ ਆ, ਉਹਨਾਂ ਦਾ ਨੰਬਰ ਵੀ ਇੱਕ ਅੱਧੇ ਦਿਨ 'ਚ ਉਹਨਾਂ ਦੀ ਇੰਟਰਵਿਊ ਕਰਾਂਗੇ ਅਸਲ ਤਾਂ। ਸੋ ਹਵੇਲੀ ਬਹੁਤ ਵਧੀਆ ਬਣੀ ਆ, ਤੁਸੀਂ ਚਾਰ ਚੁਫੇਰਾ ਦੇਖ ਸਕਦੇ ਹੋ। ਅਜੇ ਵੀ ਕੰਮ ਤਾਂ ਚੱਲ ਰਿਹਾ ਉਹਨਾਂ ਦਾ, ਤੇ ਆਪਾਂ ਮਿਸਤਰੀ ਦੇ ਵੀ ਇੱਕ ਅੱਧੇ ਦਿਨ ਚ ਇੰਟਰਵਿਊ ਪੂਰੇ ਹਾਈ ਲੈਵਲ ਤੇ ਕਰਾਂਗੇ। ਬਾਈ ਕਹਿੰਦਾ ਘੋੜੀ ਵੀ ਦੇਖ ਕੇ ਜਾਓ, ਘੋੜੀ ਵੀ ਬਾਈ ਨੇ ਰੱਖੀ ਵੀ ਆ ਸ਼ੌਂਕ ਵਾਸਤੇ।
ਇਹ ਬਸੇਰੀ ਵੀ ਬਾਈ ਨੇ ਰੱਖੀ ਹੋਈ ਆ ਗੇੜਾ ਗੂੜਾ ਦੇਣ ਨੂੰ। ਸੋ ਇਤਿਹਾਸ ਦੱਸਦਾ, ਕਹਿੰਦੇ ਜਿਨ੍ਹਾਂ ਦੇ ਘਰ ਘੋੜੇ ਘੋੜੀਆਂ ਹੁੰਦੇ ਨੇ, ਉਹਨਾਂ ਦੇ ਘਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਰੂਰ ਚੱਕਰ ਲਾਉਂਦੇ ਨੇ, ਗੇੜਾ ਜ਼ਰੂਰ ਮਾਰਦੇ ਨੇ। ਇਹਨਾਂ ਦੇ ਉੱਪਰ ਵੀ ਕਾਫੀ ਵੱਡਾ ਹੱਥ ਹੈ, ਵਾਹਿਗੁਰੂ ਦੀ ਕਿਰਪਾ ਹੈ। ਸੋ ਬਾਈ ਵਿਆਹਿਆ ਵੀ ਆਪਣੇ ਮਿੱਤਰਾਂ ਦੇ ਘਰ ਹੀ ਆ, ਹਥਨ ਪਿੰਡ, ਗੁਰਜੰਟ ਸਿੰਘ ਨੰਬਰਦਾਰ ਦੀ ਕੁੜੀ ਨੂੰ ਵਿਆਹਿਆ ਬਾਈ। ਆਪਣੀ ਮਿੱਤਰਤਾ ਬਹੁਤੇ ਸਾਲਾਂ ਤੋਂ ਇਹਨਾਂ ਨਾਲ, ਕਈ ਵਾਰੀ ਬਾਈ ਦੇ ਨਾਲ ਆਉਣ ਦਾ ਸਬੱਬ ਮਿਲਿਆ। ਸੋ ਬਾਈ, ਹਵੇਲੀ ਕਿੱਦਾਂ ਦੀ ਬਣੀ ਜ਼ਰੂਰ ਕਮੈਂਟ ਕਰਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ